ਦੇਖੋ, ਆਪਾਂ ਨੇ ਜਿਹੜੇ ਕਿ ਸ਼ਲਗਮ ਪੱਟ ਕੇ ਲਿਆਂਦੇ ਸੀ, ਉਹਨਾਂ ਦੇ ਕਰ ਲਿਆ ਡੱਕਰੇ। ਸਾਈਜ਼ ਦੇਖੋ ਤੁਸੀਂ, ਆਲੂਆਂ ਦੇ ਸਾਈਜ਼ ਦਾ ਹੀ ਆ, ਥੋੜ੍ਹਾ ਜਿਹਾ ਛੋਟਾ। ਬਾਕੀ ਆਲੂਆਂ ਦੇ ਵੀ ਡੱਕਰੇ ਵਿੱਚ ਕੀਤੇ ਆ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਤੜਕਾ ਸ਼ੜਕਾ ਲੱਗ ਰਿਹਾ ਆਪਣੇ ਸ਼ਲਗਮਾਂ ਦੇ ਲਈ। ਆਹ ਦੇਖੋ, ਪਿਆਜ਼, ਟਮਾਟਰ ਤੇ ਹਰੀ ਮਿਰਚ ਵਿੱਚ ਪਾ ਲਈ ਆ ਆਪਾਂ ਨੇ। ਤੇ ਹੁਣ ਜਿਹੜਾ ਕਿ ਤੜਕਾ ਪੂਰੀ ਤਰੀਕੇ ਦੇ ਨਾਲ ਆਪਣਾ ਤਿਆਰ ਹੋ ਰਿਹਾ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਵਿੱਚ ਨਮਕ ਮਿਰਚ ਐਡ ਕਰਾਂਗੇ। ਤੇ ਨਮਕ ਮਿਰਚ ਆਪਣਾ ਇੱਧਰ ਹੋ ਚੁੱਕਿਆ ਤਿਆਰ। ਤੇ ਇਸ ਤੋਂ ਬਾਅਦ ਇਹਨੂੰ ਪਾਵਾਂਗੇ ਵਿੱਚ ਆਪਣਾ, ਜਦੋਂ ਤੜਕਾ ਲੱਗ ਕੇ ਤਿਆਰ ਹੋ ਗਿਆ। ਤੇ ਦੇਖੋ, ਚੰਗੀ ਤਰੀਕੇ ਦੇ ਨਾਲ ਇਸ ਨੂੰ ਪਕਾ ਲੈਣਾ, ਕੋਈ ਵਿੱਚ ਪਿਆਜ਼ ਜਾਂ ਟਮਾਟਰ ਕੱਚਾ ਨਾ ਰਹਿ ਜੇ। ਵਧੀਆ ਤਰੀਕੇ ਦੇ ਨਾਲ ਪਕਾ ਕੇ ਇਸ ਨੂੰ, ਤੇ ਫਿਰ ਆਪਾਂ ਨੇ ਵਿੱਚ ਐਡ ਕਰਨਾ ਹੈ ਆਪਣਾ ਨਮਕ ਮਿਰਚ ਮਸਾਲਾ। ਆਹ ਦੇਖੋ ਜੀ, ਇਹ ਜਿਹੜਾ ਕਿ ਹੁਣ ਦੇਖੋ ਗੋਲਡਨ ਬਰਾਊਨ ਹੋ ਚੁੱਕਿਆ ਵਧੀਆ ਤਰੀਕੇ ਦਾ। ਤੇ ਆਪਾਂ ਤੜਕਾ ਲਾਇਆ ਪਿਓਰ ਸਰ੍ਹੋਂ ਦਾ ਤੇਲ ਦਾ। ਦੇਖੋ ਜੀ, ਵਧੀਆ ਰੰਗਤ ਆਈ ਪਈ ਆ ਤੇ ਹੁਣ ਹੋਰ ਰੰਗਤ ਹੋ ਜਾਣੀ ਹੈ ਇਸ ਦੇ ਨਾਲ, ਜਦੋਂ ਆਪਾਂ ਨੇ ਨਮਕ ਮਿਰਚ ਮਸਾਲਾ ਹਲਦੀ ਪਾਈ ਨਾ। ਉਸ ਤੋਂ ਬਾਅਦ ਦੇਖਿਆ ਜੇ ਕਿਵੇਂ ਇਹ ਤੜਕਾ ਜਿਹੜਾ ਕਿ ਪੂਰੀ ਤਰੀਕੇ ਦੇ ਨਾਲ ਤਿਆਰ ਹੁੰਦਾ ਆ। ਤੇ ਚੰਗੀ ਤਰੀਕੇ ਨਾਲ ਪਕਾ ਕੇ ਤੇ ਉਸ ਤੋਂ ਬਾਅਦ ਇਹ ਆ ਗਏ ਆਪਣੇ ਜਿਹੜੇ ਕਿ ਕਰ ਰੱਖਿਆ ਆਪਾਂ ਨੇ ਛੋਟੇ ਛੋਟੇ ਡੱਕਰੇ ਵਗੈਰਾ। ਤੇ ਆਹ ਆ ਗਿਆ ਮਸਾਲਾ ਤੇ ਇਸ ਤੋਂ ਬਾਅਦ ਆ ਗਿਆ ਤੜਕਾ। ਤੜਕਾ ਸ਼ੜਕਾ ਲੱਗ ਰਿਹਾ ਤੇ ਆਪਣੇ ਘਰ ਦੇ ਸ਼ਲਗਮ ਸੀ, ਤੁਹਾਨੂੰ ਪਤਾ ਹੀ ਆ ਕਿ ਖੇਤ ਦੇ ਵਿੱਚੋਂ ਪੱਟ ਕੇ ਤਾਜ਼ੇ ਲਿਆਂਦੇ ਸੀ। ਤੇ ਖੇਤ ਦੇ ਵਿੱਚ ਸਬਜ਼ੀ ਲਾਉਣ ਦਾ ਇਹੀ ਫਾਇਦਾ ਹੁੰਦਾ ਕਿ ਕਦੋਂ ਵੀ ਤੁਸੀਂ ਆਪਣੀ ਤਾਜ਼ੀ ਸਬਜ਼ੀ ਪੱਟ ਕੇ ਤੇ ਬਣਾ ਸਕਦੇ ਜੇ। ਤੇ ਹੁਣ ਆਪਾਂ ਕਰਨ ਲੱਗੇ ਹਾਂ ਮਸਾਲਾ ਵਗੈਰਾ ਐਡ ਦੇ ਵਿੱਚ। ਦੇਖੋ, ਤੜਕਾ ਆਪਾਂ ਥੋੜ੍ਹਾ ਜਿਹਾ ਹਾਈ ਫਾਈ ਕ੍ਰਿਸਪੀ ਲਾਈਦਾ ਤਾਂ ਕਿ ਖਾਣ ਦੇ ਵਿੱਚ ਥੋੜ੍ਹਾ ਜਿਹਾ ਟੇਸਟ ਵੱਧ ਆਵੇ। ਤੇ ਆਹ ਦੇਖੋ, ਬਣ ਕੇ ਤਿਆਰ ਹੋ ਰਿਹਾ ਤੜਕਾ। ਤੇ ਇਸ ਤੋਂ ਬਾਅਦ ਆ ਗਿਆ ਨਮਕ ਮਿਰਚ ਮਸਾਲਾ, ਤੇ ਇਹ ਵੀ ਆਪਾਂ ਨੇ ਵਿੱਚ ਪਾਉਣੇ ਆ। ਤੇ ਲਓ ਜੀ, ਚੱਕੋ, ਹੋ ਚੁੱਕਿਆ ਤੜਕਾ ਤਿਆਰ। ਤੇ ਇਸ ਤੋਂ ਬਾਅਦ ਇਹਨੂੰ ਹਿਲਾ ਦੇਣਾ ਹੈ ਅੱਛੇ ਤਰੀਕੇ ਦੇ ਨਾਲ। ਤੇ ਆਹ ਦੇਖੋ ਜੀ, ਬਣ ਗਈ ਨਾ ਰੰਗਤ ਪੂਰੀ ਵਧੀਆ ਤਰੀਕੇ ਦੀ, ਦੇਖੋ। ਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਨੇ ਕਰ ਦੇਣੇ ਆ ਡੱਕਰੇ ਜਿਹੜੇ ਕਿ ਆਪਣੇ ਕੀਤੇ ਹੋਏ ਆ ਸ਼ਲਗਮਾਂ ਦੇ। ਚੰਗੀ ਤਰੀਕੇ ਦੇ ਨਾਲ ਜਦੋਂ ਮੈਸ਼ ਹੋ ਗਿਆ, ਆਹ ਦੇਖੋ, ਤੇ ਆਹ ਦੇਖੋ, ਤੁਹਾਡੇ ਸਾਹਮਣੇ ਆ ਰੰਗਤ ਪੂਰੀ ਛਾਈ ਪਈ ਆ। ਦੇਖੋ, ਵਧੀਆ ਤਰੀਕੇ ਦੇ ਨਾਲ ਆਪਾਂ ਤੜਕਾ ਲਗਾਈਦਾ, ਤੁਹਾਨੂੰ ਪਤਾ ਹੀ ਆ। ਇਹ ਤੁਹਾਨੂੰ ਪਤਾ ਦੇਸੀ ਤਰੀਕੇ ਦੇ ਨਾਲ ਆਪਾਂ ਆਪਣੇ ਤੜਕਾ ਲਗਾਈਦਾ। ਤੇ ਥੋੜ੍ਹਾ ਜਿਹਾ ਕਰ ਰਹੇ ਹਾਂ ਆਪਾਂ ਪਾਣੀ ਐਡ ਵਿੱਚ, ਤਾਂ ਕਿ ਜਿਹੜਾ ਕਿ ਮਸਾਲਾ ਵਗੈਰਾ ਆਪਣਾ ਲੱਗੇ ਨਾ ਥੱਲੇ। ਤੇ ਦੇਖੋ, ਪੂਰੀ ਗ੍ਰੇਵੀ ਬਣੀ ਪਈ ਹੈ ਨਾ। ਦੇਖੋ, ਗ੍ਰੇਵੀ ਵੈਸੇ ਬਣਾਈ ਵੀ ਨਹੀਂ, ਪਰ ਇਹ ਗ੍ਰੇਵੀ ਦੀ ਤਰ੍ਹਾਂ ਤਿਆਰ ਹੋ ਗਿਆ ਆਪਣੇ ਆਪ ਹੀ। ਦੇਖੋ, ਇਸ ਤੋਂ ਬਾਅਦ ਜਿਹੜਾ ਕਿ ਆਪਾਂ ਪਾਵਾਂਗੇ ਆਪਣੇ ਡੱਕਰੇ ਚੰਗੀ ਤਰੀਕੇ ਦੇ ਨਾਲ ਹਿਲਾਉਣ ਤੋਂ ਬਾਅਦ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਆਪਣੇ ਜਿਹੜੇ ਕਿ ਕੀਤੇ ਹੋਏ ਥੋੜ੍ਹੇ ਥੋੜ੍ਹੇ ਡੱਕਰੇ ਵਿੱਚ ਆਲੂ ਮਿਕਸ। ਤੇ ਸ਼ਲਗਮ ਆਪਣੇ ਤਾਜ਼ੇ ਤਰੀਨ, ਆਹ ਦੇਖੋ ਜੀ, ਲਓ ਜੀ, ਵਾਹ ਜੀ ਵਾਹ। ਨਾ ਖਾਣ ਦੇ ਵਿੱਚ ਵੀ ਟੇਸਟ ਬਣੂਗਾ ਪੂਰਾ ਸ਼ਲਗਮ। ਵੈਸੇ ਤਾਂ ਸਾਗ ਬਣਾਉਣ ਦੀ ਸਕੀਮ ਸੀ, ਸਲਗਮਾਂ ਦਾ ਸਾਗ ਵੀ ਤਿਆਰ ਹੋ ਜਾਂਦਾ, ਦੇਖੋ ਜੀ, ਪਰ ਆਪਾਂ ਨੇ ਅੱਜ ਇਹੀ ਤਿਆਰ ਕਰ ਲਈ ਹੈ ਸਬਜ਼ੀ ਸ਼ਲਗਮਾਂ ਦੀ। ਤੇ ਸਾਰੇ ਜਿਹੜੇ ਕਿ ਡੱਕਰੇ ਆਪਣੇ ਪਾ ਦੇਣੇ ਆ ਤੇ ਉਸ ਤੋਂ ਬਾਅਦ ਦਿਆਂਗੇ ਇਸ ਨੂੰ ਢੱਕ ਕੁਛ ਟਾਈਮ ਲਈ ਤੇ ਇਹ ਆਪਣੇ ਆਪ ਸੇਕੇ ਦੇ ਨਾਲ ਤਿਆਰ ਹੋ ਜਾਣੀ ਹੈ। ਲਓ ਜੀ, ਮਿਕਸ ਕਰ ਰਹੇ ਹਾਂ ਨਾਲ ਦੀ ਨਾਲ ਹੀ ਤੇ ਵਧੀਆ ਤਰੀਕਾ ਹੈ ਆਪਣੀ। ਲਓ ਜੀ, ਦੇਖੋ ਰੰਗਤ ਪੂਰੀ ਛਾਈ ਪਈ ਹੈ। ਦੇਸੀ ਤਰੀਕੇ ਦੇ ਨਾਲ ਤੜਕਾ ਹੈ ਆਪਣਾ, ਕੋਈ ਆਪਾਂ ਹੋਰ ਐਰਾ ਵਗੈਰਾ ਮਸਾਲਾ ਨਹੀਂ ਪਾਈਦਾ, ਸਿਰਫ ਔਰ ਘਰ ਦੇ ਮਸਾਲੇ ਯੂਜ਼ ਕਰ ਲਓ ਤਾਂ ਵਧੀਆ ਬੈਟਰ ਸਬਜ਼ੀ ਜਿਹੜੀ ਕਿ ਤਿਆਰ ਹੁੰਦੀ ਹੈ ਬਣ ਕੇ। ਲਓ ਜੀ, ਇਹ ਹੋ ਚੁੱਕੇ ਆ ਡੱਕਰੇ ਆਪਣੇ ਕੰਪਲੀਟ, ਪੈ ਚੁੱਕੇ ਆ ਸਾਰੇ। ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਰਹੇ ਹਾਂ ਆਪਾਂ ਨਾਲ ਦੀ ਨਾਲ ਹੀ। ਤੇ ਦੇਖਿਓ ਜੀ ਕੀ ਤੜਕਾ ਲੱਗਦਾ ਹੈ ਛੜਕਾ। ਦੇਖੋ, ਹੁਣ ਆਪਾਂ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਢੱਕ ਕੇ ਰੱਖ ਦਿਆਂਗੇ ਤਾਂ ਕਿ ਜਿਹੜਾ ਕਿ ਸੇਕਾ ਵਗੈਰਾ ਅੱਛੀ ਤਰੀਕੇ ਦੇ ਨਾਲ ਲੱਗ ਜੇ। ਇਹ ਆ ਗਈ ਆਪਣੀ ਚਟਨੀ। ਚਲੋ ਓਕੇ ਜੀ, ਧੰਨਵਾਦ। ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਆ ਜੀ, ਪੇਜ ਫੋਲੋ ਕਰਕੇ ਰੱਖ ਲਓ ਆਪਣਾ। ਬਣਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।